ਕਹਿੰਦੇ ਨੇ ਕਿ ਸਮੇਂ ਦਾ, ਹਾਲਾਤਾਂ ਦਾ ਕੋਈ ਪਤਾ ਨਹੀਂ ਲੱਗਦਾ, ਕਿਸ ਵੇਲੇ ਕਿਹੋ ਜਿਹੇ ਬਣ ਜਾਣ, ਕਿਹੋ ਜਿਹਾ ਬੰਦੇ ਉੱਤੇ ਸਮਾਂ ਆ ਜੇ। ਕਈ ਵਾਰ ਤਾਂ ਪਾਲਣ ਵਾਲੇ ਵੀ ਦੁਸ਼ਮਣ ਬਣ ਜਾਂਦੇ ਨੇ। ਕਈ ਵਾਰ ਜਿਸ ਉੱਤੇ ਸਾਨੂੰ ਸਭ ਤੋਂ ਜ਼ਿਆਦਾ ਮਾਣ ਹੁੰਦਾ ਹੈ, ਸਭ ਤੋਂ ਜ਼ਿਆਦਾ ਭਰੋਸਾ ਹੁੰਦਾ ਹੈ, ਉਹੀ ਸਾਡੀ ਜਾਨ ਦਾ ਵੈਰੀ ਬਣ ਜਾਂਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ। ਸੱਚੀ ਘਟਨਾ ਗੁੜਗਾਉਂ ਦੇ ਸੈਕਟਰ ਦਸ ਦੀ, ਲਗਭਗ ਛੱਬੀ ਮਾਰਚ ਦੋ ਹਜ਼ਾਰ ਚੌਵੀ ਦੀ ਸਵੇਰੇ ਛੇ ਸੱਤ ਵਜੇ ਪੁਲਿਸ ਦੇ ਥਾਣੇ ਦੇ ਵਿੱਚ ਫੋਨ ਆਉਂਦਾ ਹੈ ਕਿ ਗੁੜਗਾਉਂ ਦੇ ਸੈਕਟਰ ਦਸ ਦੇ ਕੋਲ ਇੱਕ ਬੰਦੇ ਦੀ ਲਾਸ਼ ਪਈ ਹੈ, ਜਿਸ ਦੀ ਉਮਰ ਲਗਭਗ ਪੰਜਾਹ ਪਚਵੰਜਾ ਸਾਲ ਲੱਗਦੀ ਹੈ। ਪੁਲਿਸ ਮੌਕੇ ਤੇ ਜਾਂਦੀ ਹੈ ਤੇ ਛਾਣਬੀਣ ਕਰਦੀ ਹੈ। ਪੁਲਿਸ ਲਾਸ਼ ਦੀਆਂ ਜੇਬਾਂ ਫਰੋਲਦੀ ਹੈ ਕਿ ਸ਼ਾਇਦ ਕੋਈ ਪਹਿਚਾਣ ਪੱਤਰ ਮਿਲ ਜਾਵੇ, ਜਿਸ ਨਾਲ ਪਤਾ ਲੱਗ ਸਕੇ ਕਿ ਇਹ ਲਾਸ਼ ਕਿਸ ਦੀ ਹੈ, ਪਰ ਪੁਲਿਸ ਨੂੰ ਕੁਝ ਵੀ ਨਹੀਂ ਮਿਲਦਾ। ਉਸ ਲਾਸ਼ ਦੇ ਸੌ ਮੀਟਰ, ਦੋ ਸੌ ਮੀਟਰ ਤੱਕ ਵੀ ਪੁਲਿਸ ਛਾਣਬੀਣ ਕਰਦੀ ਹੈ ਕਿ ਸ਼ਾਇਦ ਕਿਤੋਂ ਕੋਈ ਸੁਰਾਗ ਮਿਲ ਜਾਵੇ, ਪਰ ਕਿਤੋਂ ਵੀ ਕੋਈ ਸੁਰਾਗ ਨਹੀਂ ਮਿਲਦਾ। ਪੁਲਿਸ ਨੂੰ ਪਹਿਲੀ ਨਜ਼ਰ ਦੇ ਵਿੱਚ ਹੀ ਪਤਾ ਲੱਗ ਜਾਂਦਾ ਹੈ ਕਿ ਇਸ ਬੰਦੇ ਦਾ ਕਤਲ ਕੀਤਾ ਗਿਆ, ਕਿਉਂਕਿ ਬੰਦੇ ਦੇ ਗਲ ਉੱਤੇ ਨਿਸ਼ਾਨ ਹੁੰਦੇ ਨੇ, ਸੱਟਾਂ ਦੇ ਨਿਸ਼ਾਨ ਹੁੰਦੇ ਨੇ। ਤੇ ਉਸ ਦੀ ਲਾਸ਼ ਨੂੰ ਹੁਣ ਪੁਲਿਸ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਪਰ ਪੁਲਿਸ ਦੇ ਅੱਗੇ ਇਹ ਬਹੁਤ ਵੱਡਾ ਸਵਾਲ ਸੀ ਕਿ ਇਹ ਬੰਦਾ ਆਖਰ ਹੈ ਕੌਣ? ਪੁਲਿਸ ਨੇ ਹੋਰ ਵੀ ਪੁੱਛਗਿੱਛ ਕੀਤੀ, ਪਰ ਕਿਤੋਂ ਕੁਝ ਪਤਾ ਨਹੀਂ ਲੱਗਿਆ। ਫਿਰ ਪੁਲਿਸ ਨੇ ਉਸ ਦੀ ਫੋਟੋ ਖਿੱਚੀ, ਫੋਟੋ ਖਿੱਚ ਕੇ social media ਦੇ ਉੱਤੇ ਵਾਇਰਲ ਕੀਤੀ, ਤਾਂ ਪੁਲਿਸ ਦੀ ਮਿਹਨਤ ਰੰਗ ਲਿਆਈ। ਪੁਲਿਸ ਨੂੰ ਪਤਾ ਲੱਗਿਆ ਕਿ ਇਹ ਬੰਦਾ ਗੁੜਗਾਉਂ ਦੇ ਸੈਕਟਰ ਦਸ ਦਾ ਹੀ ਰਹਿਣ ਵਾਲਾ ਹੈ, ਜਿਸ ਦਾ ਨਾਂ ਮੁਕੇਸ਼ ਹੈ ਤੇ ਇਸ ਦੀ ਉਮਰ ਲਗਭਗ ਚਾਲੀ ਸਾਲ ਹੈ। ਤਾਂ ਪੁਲਿਸ ਜਿਸ ਫਲੈਟ ਦੇ ਵਿੱਚ ਮੁਕੇਸ਼ ਰਹਿੰਦਾ ਸੀ ਉੱਥੇ ਜਾਂਦੀ ਹੈ। ਉੱਥੇ ਜਾ ਕੇ ਦੇਖਦੀ ਹੈ ਤਾਂ ਫਲੈਟ ਨੂੰ ਜਿੰਦਾ ਲੱਗਿਆ ਹੁੰਦਾ ਹੈ। ਹੁਣ ਪੁਲਿਸ ਦਾ ਦਿਮਾਗ ਚਕਰਾ ਜਾਂਦਾ ਹੈ ਕਿ ਜਿਸ ਬੰਦੇ ਦੀ ਮੌਤ ਹੋ ਗਈ, ਜਿਸ ਬੰਦੇ ਦਾ ਕਤਲ ਹੋ ਗਿਆ, ਉਸ ਦੇ ਘਰੇ ਵੀ ਕੋਈ ਨਹੀਂ, ਇਸ ਦਾ ਪਰਿਵਾਰ ਗਿਆ ਤਾਂ ਗਿਆ ਕਿੱਥੇ? ਤਾਂ ਉਹ ਆਂਢ ਗੁਆਂਢ ਚੋਂ ਪਤਾ ਕਰਦੇ ਆ ਤਾਂ ਗੁਆਂਢੀ ਦੱਸਦੇ ਨੇ ਕਿ ਮੁਕੇਸ਼ ਦਾ ਪਿੰਡ ਇੱਥੋਂ ਥੋੜ੍ਹੀ ਦੂਰ ਹੈ ਤੇ ਇਹ ਗੁੜਗਾਉਂ ਦੇ ਵਿੱਚ ਕੰਮ ਕਰਦਾ, ਇਸ ਲਈ ਇਹ ਆਪਣੇ ਪਿੰਡ ਤੋਂ ਇੱਥੇ ਰਹਿ ਰਿਹਾ। ਫਿਰ ਪੁਲਿਸ ਪਿੰਡ ਦੇ ਦੱਸੇ ਹੋਏ ਪਤੇ ਤੇ ਜਾਂਦੀ ਹੈ।
ਉੱਥੇ ਜਾ ਕੇ ਘਰਦਿਆਂ ਨੂੰ ਕਹਿੰਦੀ ਹੈ ਕਿ ਤੁਹਾਡਾ ਮੁੰਡਾ ਮੁਕੇਸ਼, ਉਸ ਦੀ ਮੌਤ ਹੋ ਗਈ, ਉਸ ਦਾ ਕਿਸੇ ਨੇ ਕਤਲ ਕਰ ਦਿੱਤਾ। ਇਹ ਸੁਣ ਕੇ ਘਰ ਵਿੱਚ ਰੋਣ ਪਿੱਟਣ ਪੈ ਜਾਂਦਾ ਹੈ, ਚੀਕ ਚੰਘਿਆੜਾ ਪੈ ਜਾਂਦਾ ਹੈ। ਮੁਕੇਸ਼ ਦੇ ਭਰਾ ਵੱਲੋਂ ਐਫ ਆਈ ਆਰ ਦਰਜ ਕਰਵਾਈ ਜਾਂਦੀ ਹੈ ਤੇ ਪੁਲਿਸ ਹੁਣ ਤਫਤੀਸ਼ ਸ਼ੁਰੂ ਕਰਦੀ ਹੈ। ਘਰਦਿਆਂ ਤੋਂ ਪੁੱਛਦੀ ਹੈ ਕਿ ਤੁਹਾਡੇ ਬੇਟੇ ਦੀ ਕਿਸੇ ਨਾਲ ਦੁਸ਼ਮਣੀ ਸੀ? ਤਾਂ ਉਹਨਾਂ ਨੇ ਕਿਹਾ ਕਿ ਨਹੀਂ। ਉਸ ਤੋਂ ਬਾਅਦ ਪੁਲਿਸ ਮੁਕੇਸ਼ ਦੀ ਘਰਵਾਲੀ ਤੋਂ ਪੁੱਛਗਿੱਛ ਕਰਦੀ ਹੈ, ਕਿਉਂਕਿ ਇਹ ਮੁਕੇਸ਼ ਦੇ ਨਾਲ ਉਸ ਫਲੈਟ ਦੇ ਵਿੱਚ ਰਹਿੰਦੀ ਸੀ। ਤਾਂ ਮੁਕੇਸ਼ ਦੀ ਘਰਵਾਲੀ ਤੋਂ ਪੁਲਿਸ ਨੇ ਪੁੱਛਿਆ ਕਿ ਤੁਹਾਡੇ ਪਤੀ ਦਾ ਕਿਸੇ ਨਾਲ ਕੋਈ ਝਗੜਾ ਜਾਂ ਕੋਈ ਦੁਸ਼ਮਣੀ ਹੈ? ਤਾਂ ਮੁਕੇਸ਼ ਦੀ ਘਰਵਾਲੀ ਨੇ ਕਿਹਾ ਕਿ ਮੇਰਾ ਪਤੀ ਤਾਂ ਦੇਵਤਾ ਸੀ, ਉਸ ਦਾ ਕਿਸੇ ਨਾਲ ਕੋਈ ਝਗੜਾ ਨਹੀਂ ਸੀ। ਤਾਂ ਪੁਲਿਸ ਉਸ ਨੂੰ ਪੁੱਛਦੀ ਹੈ ਕਿ ਕੋਈ ਪੈਸੇ ਦਾ ਲੈਣ ਦੇਣ, ਕੋਈ ਜ਼ਮੀਨ ਦਾ ਝਗੜਾ? ਤਾਂ ਇਹ ਗੱਲਾਂ ਤੋਂ ਮੁਕੇਸ਼ ਦੀ ਘਰਵਾਲੀ ਸੀਮਾ ਬਿਲਕੁਲ ਇਨਕਾਰ ਕਰ ਦਿੰਦੀ ਹੈ ਕਿ ਐਦਾਂ ਦੀ ਕੋਈ ਵੀ ਗੱਲ ਨਹੀਂ ਸੀ। ਇਹ ਗੱਲ ਸੁਣ ਕੇ ਪੁਲਿਸ ਚਕਰਾ ਜਾਂਦੀ ਹੈ, ਬਿਨਾਂ ਕਿਸੇ ਵਜ੍ਹਾ ਤੋਂ ਕਿਸੇ ਨੇ ਕਿਵੇਂ ਮੁਕੇਸ਼ ਦਾ ਕਤਲ ਕਰ ਦਿੱਤਾ। ਪੁਲਿਸ ਛਾਣਬੀਣ ਕਰਦੀ ਹੈ। ਛਾਣਬੀਣ ਕਰਦੇ ਕਰਦੇ ਪੁਲਿਸ ਉਸ ਫਲੈਟ ਵਿੱਚ ਫੇਰ ਜਾਂਦੀ ਹੈ ਜਿਸ ਵਿੱਚ ਮੁਕੇਸ਼ ਰਹਿੰਦਾ ਸੀ। ਆਂਢ ਗੁਆਂਢ ਚੋਂ ਪਤਾ ਕਰਦੀ ਹੈ, ਮੁਕੇਸ਼ ਦੇ ਪਿਛਲੇ ਪਿੰਡ ਦੇ ਵਿੱਚੋਂ ਪੁੱਛਗਿੱਛ ਕਰਦੀ ਹੈ, ਪਰ ਗੁੜਗਾਉਂ ਵਾਲੇ ਫਲੈਟ ਦੇ ਆਂਢ ਗੁਆਂਢ ਚੋਂ ਜਦੋਂ ਪੁਲਿਸ ਪਤਾ ਕਰਦੀ ਹੈ ਤਾਂ ਪੁਲਿਸ ਨੂੰ ਇੱਕ ਗੱਲ ਸੁਣਨ ਨੂੰ ਮਿਲਦੀ ਹੈ ਕਿ ਲਗਭਗ ਇੱਕ ਸਾਲ ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਮੁਕੇਸ਼ ਦੀ ਘਰਵਾਲੀ ਇਸ ਦੇ ਨਾਲ ਇਸ ਫਲੈਟ ਦੇ ਵਿੱਚ ਰਹਿੰਦੀ ਸੀ ਤੇ ਮੁਕੇਸ਼ ਦੀ ਉਸ ਨਾਲ ਲੜਾਈ ਹੋ ਗਈ, ਝਗੜਾ ਹੋ ਗਿਆ। ਝਗੜੇ ਤੋਂ ਬਾਅਦ ਉਸ ਨੂੰ ਮੁਕੇਸ਼ ਪਿੰਡ ਛੱਡ ਆਇਆ। ਜਦੋਂ ਗੁਆਂਢੀਆਂ ਤੋਂ ਪੁਲਿਸ ਨੂੰ ਇਹ ਗੱਲ ਪਤਾ ਲੱਗਦੀ ਹੈ ਤਾਂ ਫਿਰ ਪੁਲਿਸ ਸੀਮਾ ਦੀ ਕੁੰਡਲੀ ਫਰੋਲਦੀ ਹੈ। ਜਦੋਂ ਉਸ ਬਾਰੇ ਜਾਣਕਾਰੀ ਇਕੱਠੀ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਸੀਮਾ ਕਰੈਕਟਰ ਦੀ ਸਹੀ ਨਹੀਂ ਸੀ। ਫਿਰ ਪੁਲਿਸ ਸੀਮਾ ਤੋਂ ਪੁੱਛਗਿੱਛ ਕਰਦੀ ਹੈ, ਪਰ ਉਹ ਕੁਝ ਵੀ ਨਹੀਂ ਦੱਸਦੀ। ਉਸ ਤੋਂ ਬਾਅਦ ਪੁਲਿਸ ਫਿਰ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਹੁਣ ਸੀਮਾ ਰਾਜ ਉਗਲਦੀ ਹੈ। ਜੋ ਗੱਲ ਉਸਨੇ ਦੱਸੀ ਉਹ ਬੜੀ ਹੀ ਸ਼ਰਮਸ਼ਾਰ ਕਰਨ ਵਾਲੀ ਸੀ। ਸੀਮਾ ਨੇ ਦੱਸਿਆ ਕਿ ਲਗਭਗ ਸਾਲ ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਸਾਡੇ ਘਰ ਸ਼ੇਖਰ ਨਾਂ ਦਾ ਮੁੰਡਾ ਆਉਂਦਾ ਸੀ, ਜੋ ਰਿਸ਼ਤੇਦਾਰੀ ਵਿੱਚ ਮੁਕੇਸ਼ ਦਾ ਨਾਨਾ ਲੱਗਦਾ ਸੀ। ਉਸ ਦੀ ਉਮਰ ਪੱਚੀ ਸਾਲ ਸੀ, ਪਰ ਰਿਸ਼ਤੇਦਾਰੀ ਇੱਦਾਂ ਦੀ ਸੀ ਕਿ ਉਹ ਅੱਗੇ ਦੀ ਅੱਗੇ ਮੁਕੇਸ਼ ਦਾ ਨਾਨਾ ਲੱਗਦਾ ਸੀ। ਉਸ ਦਾ ਆਉਣਾ ਜਾਣਾ ਇਹਨਾਂ ਕੋਲ ਸੈਕਟਰ ਦਸ ਦੇ ਫਲੈਟ ਦੇ ਵਿੱਚ ਹੋ ਗਿਆ। ਸ਼ੇਖਰ ਅਤੇ ਸੀਮਾ ਦੀਆਂ ਨਜ਼ਦੀਕੀਆਂ ਵਧਣ ਲੱਗੀਆਂ। ਮੁਕੇਸ਼ ਕੰਮ ਤੇ ਚਲਿਆ ਜਾਂਦਾ ਸੀ, ਸ਼ੇਖਰ ਸੀਮਾ ਦੇ ਕੋਲ ਆ ਜਾਇਆ ਕਰਦਾ ਸੀ। ਇਹ ਸਾਰਾ ਸਾਰਾ ਦਿਨ ਫਲੈਟ ਦੇ ਅੰਦਰ ਰਹਿੰਦੇ। ਮੁਕੇਸ਼ ਨੂੰ ਆਂਢੀਆਂ ਗੁਆਂਢੀਆਂ ਨੇ ਦੱਸਿਆ ਕਿ ਤੇਰੀ ਪਤਨੀ ਸਹੀ ਨਹੀਂ ਕਰ ਰਹੀ, ਸ਼ੇਖਰ ਸਾਰਾ ਸਾਰਾ ਦਿਨ ਤੇਰੀ ਪਤਨੀ ਦੇ ਨਾਲ ਫਲੈਟ ਦੇ ਵਿੱਚ ਰਹਿੰਦਾ ਹੈ। ਜਦੋਂ ਇਹ ਗੱਲ ਮੁਕੇਸ਼ ਨੂੰ ਪਤਾ ਲੱਗੀ ਤਾਂ ਮੁਕੇਸ਼ ਨੇ ਨਜ਼ਰ ਰੱਖੀ। ਜਦੋਂ ਨਜ਼ਰ ਰੱਖੀ ਤਾਂ ਮੁਕੇਸ਼ ਨੇ ਇਹਨਾਂ ਨੂੰ ਰੰਗੇ ਹੱਥੀਂ ਫੜ ਲਿਆ। ਰੰਗੇ ਹੱਥੀਂ ਫੜਨ ਤੋਂ ਬਾਅਦ ਉਸ ਦਾ ਸੀਮਾ ਦੇ ਨਾਲ ਝਗੜਾ ਹੋਇਆ ਤੇ ਮੁਕੇਸ਼ ਨੇ ਸੋਚਿਆ ਕਿ ਇਸ ਨੂੰ ਹੁਣ ਇੱਥੇ ਰੱਖਣਾ ਚੰਗੀ ਗੱਲ ਨਹੀਂ, ਸਹੀ ਨਹੀਂ ਹੋਵੇਗਾ, ਤੇ ਮੁਕੇਸ਼ ਉਸ ਨੂੰ ਆਪਣੇ ਮਾਤਾ-ਪਿਤਾ ਕੋਲ ਪਿੰਡ ਛੱਡ ਆਇਆ। ਇਹ ਗੱਲ ਸੀ ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਦੀ। ਪਰ ਸੀਮਾ ਸ਼ੇਖਰ ਦੇ ਪਿਆਰ ਦੇ ਵਿੱਚ ਪਾਗਲ ਹੋਈ ਹੋਈ ਸੀ। ਉਹ ਉਸ ਲਈ ਕਿਸੇ ਹੱਦ ਤੱਕ ਵੀ ਜਾ ਸਕਦੀ ਸੀ ਤੇ ਉਸ ਨੇ ਸੋਚਿਆ ਕਿ ਸ਼ੇਖਰ ਨੂੰ ਮਿਲਣੋਂ ਨਹੀਂ ਹਟਣਾ, ਸ਼ੇਖਰ ਪਿੱਛੇ ਭਾਵੇਂ ਮੁਕੇਸ਼ ਦੀ ਜਾਨ ਲੈਣੀ ਪਵੇ। ਤੇ ਫਿਰ ਉਹਨਾਂ ਨੇ ਪਲਾਨ ਬਣਾਇਆ। ਹੁਣ ਸੀਮਾ ਮੁਕੇਸ਼ ਨੂੰ ਫੋਨ ਕਰਦੀ, ਘੰਟਾ ਘੰਟਾ ਉਸ ਨਾਲ ਗੱਲਾਂ ਕਰਦੀ ਤੇ ਮੁਕੇਸ਼ ਨੂੰ ਕਹਿੰਦੀ ਕਿ ਮੈਨੂੰ ਮਾਫ ਕਰ ਦਿਓ, ਮੈਥੋਂ ਗਲਤੀ ਹੋ ਗਈ। ਮੁਕੇਸ਼ ਨੂੰ ਵੀ ਲੱਗਣ ਲੱਗਾ ਕਿ ਸੀਮਾ ਆਪਣੀ ਗਲਤੀ ਮੰਨ ਗਈ, ਹੁਣ ਇਹ ਮੈਨੂੰ ਬਹੁਤ ਪਿਆਰ ਕਰਨ ਲੱਗ ਗਈ। ਸੀਮਾ ਮੁਕੇਸ਼ ਨੂੰ ਪਲ ਪਲ ਤੇ ਫੋਨ ਕਰਦੀ, ਖਾਣਾ ਖਾਧਾ ਜਾਂ ਨਹੀਂ ਖਾਧਾ, ਕਿੱਥੇ ਹੋ ਕਿੱਥੇ ਨਹੀਂ ਹੋ, ਇਹ ਸਾਰੀਆਂ ਗੱਲਾਂ ਸੀਮਾ ਮੁਕੇਸ਼ ਤੋਂ ਪੁੱਛਦੀ। ਮੁਕੇਸ਼ ਨੂੰ ਇਹ ਲੱਗਦਾ ਸੀ ਕਿ ਮੇਰੀ ਘਰਵਾਲੀ ਮੈਨੂੰ ਬਹੁਤ ਪਿਆਰ ਕਰਨ ਲੱਗ ਗਈ, ਪਰ ਉਹ ਇਹ ਇਸ ਲਈ ਕਰ ਰਹੀ ਸੀ ਕਿ ਮੁਕੇਸ਼ ਦੀ ਪਲ ਪਲ ਦੀ ਲੋਕੇਸ਼ਨ ਦਾ ਪਤਾ ਲੱਗੇ ਤੇ ਸਹੀ ਟਾਈਮ ਤੇ ਮੁਕੇਸ਼ ਦਾ ਕਤਲ ਕੀਤਾ ਜਾਵੇ। ਉਧਰ ਸ਼ੇਖਰ ਨੇ ਵੀ ਆਪਣਾ ਰੰਗ ਦਿਖਾਇਆ, ਉਹ ਵੀ ਮੁਕੇਸ਼ ਦੇ ਕੋਲ ਆ ਗਿਆ, ਮੁਕੇਸ਼ ਤੋਂ ਮਾਫੀ ਮੰਗਣ ਲੱਗਾ ਕਿ ਮੈਨੂੰ ਮਾਫ ਕਰ ਦੇ, ਮੈਥੋਂ ਬਹੁਤ ਵੱਡਾ ਪਾਪ ਹੋ ਗਿਆ। ਸੀਮਾ ਤਾਂ ਮੇਰੀਆਂ ਨੂੰਹਾਂ ਵਰਗੀ ਸੀ, ਰਿਸ਼ਤੇ ਦੇ ਵਿੱਚ ਮੇਰੀ ਨੂੰਹ ਲੱਗਦੀ ਸੀ, ਪਰ ਮੈਂ ਬਹੁਤ ਗਲਤ ਕੀਤਾ। ਮੁਕੇਸ਼ ਨੂੰ ਇਹ ਹੋ ਗਿਆ ਕਿ ਇਹਨਾਂ ਦੋਨਾਂ ਨੇ ਗਲਤੀ ਦਾ ਅਹਿਸਾਸ ਕਰ ਲਿਆ।
ਸ਼ੇਖਰ ਪੱਚੀ ਸਾਲਾਂ ਸੀ ਤੇ ਸੀਮਾ ਤੀਹ ਬੱਤੀ ਸਾਲਾਂ ਦੀ ਸੀ, ਪਰ ਗੱਲ ਤਾਂ ਵਿੱਚੋਂ ਹੋਰ ਸੀ। ਪਲ ਪਲ ਦੀ ਜਾਣਕਾਰੀ ਮੁਕੇਸ਼ ਦੀ ਸੀਮਾ ਲੈਂਦੀ। ਛੱਬੀ ਮਾਰਚ ਦੋ ਹਜ਼ਾਰ ਚੌਵੀ ਨੂੰ ਸੀਮਾ ਨੇ ਮੁਕੇਸ਼ ਨੂੰ ਫੋਨ ਕੀਤਾ ਕਿ ਕਿੱਥੇ ਹੋ, ਤਾਂ ਉਸ ਨੇ ਆਪਣੀ ਲੋਕੇਸ਼ਨ ਦੱਸੀ। ਸੀਮਾ ਨੇ ਉਹ ਫੋਨ ਕੱਟ ਕੇ ਸ਼ੇਖਰ ਨੂੰ ਕੀਤਾ ਕਿ ਹੁਣ ਮੁਕੇਸ਼ ਸੁੰਨ ਸਰਾਨ ਇਲਾਕੇ ਦੇ ਵਿੱਚ ਹੈ, ਤੂੰ ਜਾ। ਸ਼ੇਖਰ ਮੁਕੇਸ਼ ਨੂੰ ਮਿਲਦਾ ਹੈ ਤੇ ਉੱਥੇ ਸ਼ਰਾਬ ਦੀਆਂ ਬੋਤਲਾਂ ਖੁੱਲ੍ਹਦੀਆਂ ਨੇ। ਮੁਕੇਸ਼ ਦਾਰੂ ਪੀਂਦਾ ਹੈ, ਪਰ ਸ਼ੇਖਰ ਓਨੀ ਦਾਰੂ ਨਹੀਂ ਪੀਂਦਾ ਕਿਉਂਕਿ ਉਸ ਨੇ ਉਸ ਦਾ ਕਤਲ ਕਰਨਾ ਹੁੰਦਾ ਹੈ। ਜਦੋਂ ਮੁਕੇਸ਼ ਦਾਰੂ ਦੇ ਨਸ਼ੇ ਦੇ ਵਿੱਚ ਟੁੰਨ ਹੋ ਜਾਂਦਾ ਹੈ ਤਾਂ ਫਿਰ ਸ਼ੇਖਰ ਇੱਕ ਕੱਪੜੇ ਦੇ ਨਾਲ ਉਸ ਦਾ ਗਲਾ ਦਬਾ ਦਿੰਦਾ ਹੈ। ਉਹ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਹੈ ਤੇ ਫਿਰ ਸ਼ੇਖਰ ਉਸ ਦੀ ਕੁੱਟਮਾਰ ਵੀ ਕਰਦਾ ਹੈ। ਆਖਰ ਉਹ ਆਪਣੇ ਆਪ ਨੂੰ ਬਚਾ ਨਹੀਂ ਸਕਿਆ, ਸ਼ੇਖਰ ਨੇ ਉਸ ਦਾ ਕਤਲ ਕਰ ਦਿੱਤਾ। ਇਸ ਤਰ੍ਹਾਂ ਨੂੰਹ ਨੇ ਸਹੁਰੇ ਦੇ ਨਾਲ ਮਿਲ ਕੇ ਆਪਣੇ ਪਤੀ ਦਾ ਕਤਲ ਕਰ ਦਿੱਤਾ। ਇਹ ਸੱਚੀ ਘਟਨਾ ਰਿਸ਼ਤਿਆਂ ਨੂੰ ਸ਼ਰਮਸ਼ਾਰ ਕਰਨ ਵਾਲੀ ਸੀ। ਇਹ ਘਟਨਾਵਾਂ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਸਤਰਕ ਤੇ ਤੁਹਾਨੂੰ ਅਗਾਹ ਕਰਨਾ ਹੈ ਕਿ ਆਪਣੇ ਸਮਾਜ ਦੇ ਵਿੱਚ ਕੀ ਕੁਝ ਹੋ ਰਿਹਾ ਹੈ। ਇਸ ਲਈ ਜਾਗਦੇ ਰਹੋ, ਸਤਰਕ ਰਹੋ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।